ਸਤਿ ਸ਼੍ਰੀ ਅਕਾਲ ਜੀ। ਬੜੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ। ਪਿਛਲੇ ਸਾਲ ਅ, ਸਾਡੇ ਧਿਆਨ 'ਚ ਇੱਕ ਮਸਲਾ ਆਇਆ ਸੀ ਕਿ ਇੱਕ ਸਧਾਰਨ ਕਿਸਾਨ ਨੂੰ ਕਰੋੜਾਂ ਦੀਆਂ ਟ੍ਰਾਂਜੈਕਸ਼ਨਾਂ ਬਦਲੇ ਇਨਕਮ ਟੈਕਸ ਦੇ ਨੋਟਿਸ ਆਉਂਦੇ ਆ ਕਿ ਤੇਰੇ ਭਾਈ ਅਕਾਊਂਟ 'ਚੋਂ ਕਰੋੜਾਂ ਦੀਆਂ ਟ੍ਰਾਂਜੈਕਸ਼ਨਾਂ ਹੋਈਆਂ, ਸੌ ਦੋ ਸੌ ਕਰੋੜ ਦੀਆਂ ਟ੍ਰਾਂਜੈਕਸ਼ਨਾਂ ਹੋਈਆਂ। ਤਾਂ ਉਹ ਅਚੰਭਿਤ ਸੀ ਕਿਉਂਕਿ ਸੀਮਤ ਸਾਧਨ ਸੀਗੇ ਤੇ ਉਹ ਤਾਂ ਆਪਦਾ ਘਰ ਦਾ ਗੁਜ਼ਾਰਾ ਮਸਾਂ ਚੱਲਦਾ ਸੀ। ਹੌਲੀ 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 ਇਸ ਗੱਲ ਦਾ ਉਹਨੇ ਪਿੱਛਾ ਕੀਤਾ ਆਪਦੇ ਜਾਣਕਾਰਾਂ ਦੇ ਨਾਲ, ਤਾਂ ਇਹਦੇ ਵਿੱਚ ਇਹ ਸਮਝ ਆਇਆ ਕਿ ਉਹਨੇ ਕਦੇ ਅ, ਨੌਕਰੀ ਲੈਣ ਲਈ ਕਿਸੇ ਸੰਸਥਾ 'ਚ, ਕਿਸੇ ਪ੍ਰਾਈਵੇਟ ਕੰਪਨੀ 'ਚ ਖਾਤਾ ਖੁਲਵਾਇਆ ਸੀ ਇੱਕ ਤੇ ਪੈਨ ਆਧਾਰ ਦਿੱਤੇ ਸੀਗੇ, ਕੁਝ ਸਾਈਨ ਵੀ ਕੀਤੇ ਸੀ। ਤਾਂ ਉਹਨੂੰ ਹੌਲੀ ਹੌਲੀ ਜਾ ਕੇ ਸਮਝ ਆਇਆ ਕਿ ਉਹਦੇ ਨਾਂ ਤੇ ਇੱਕ ਐਗਰੀਕਲਚਰ ਅਕਾਊਂਟ ਖੋਲ੍ਹਿਆ ਗਿਆ ਜੋ ਸਿਰਫ ਆੜ੍ਹਤੀਏ ਦਾ ਹੀ ਖੋਲ੍ਹਿਆ ਜਾਂਦਾ, ਉਹਨੂੰ ਆੜ੍ਹਤੀਏ ਦੇ ਰੂਪ 'ਚ ਰਜਿਸਟਰਡ ਕੀਤਾ ਗਿਆ। ਪਰ ਇਹਦੇ ਵਿੱਚ ਇਸ ਗੱਲ ਦਾ ਬੜਾ ਧਿਆਨ ਰੱਖਿਆ ਗਿਆ ਉਹਨਾਂ ਸ਼ਾਤਰ ਲੋਕਾਂ ਵੱਲੋਂ ਕਿ ਉਹਦੇ ਖਾਤੇ ਦਾ ਜਿਹੜਾ ਮੋਬਾਈਲ ਨੰਬਰ ਹੈ ਉਹ ਉਹਨਾਂ ਦਾ ਸੀ ਜਿਨ੍ਹਾਂ ਨੇ ਇਸ ਬੰਦੇ ਨਾਲ ਇਸ ਨੂੰ ਆਪਦੇ ਇੱਕ ਉਲਝਾ ਚ ਉਲਝਾ ਲਿਆ ਸੀ। ਹੌਲੀ ਹੌਲੀ ਇਹ ਗੱਲ ਨਿਕਲਦੀ ਨਿਕਲਦੀ ਨਿਕਲੀ ਕਿ ਬਹੁਤ ਸਾਰੇ ਲੋਕਾਂ ਨੇ ਕੁਝ ਹੋ ਰਿਹਾ, ਸਧਾਰਨ ਕਿਸਾਨਾਂ ਨਾਲ, ਨੌਜਵਾਨ ਪੜ੍ਹੇ ਲਿਖੇ ਮੁੰਡਿਆਂ ਨਾਲ, ਈਵਨ ਕਿ ਸਬਜ਼ੀ ਵੇਚਣ ਵਾਲੇ ਦੇ ਅਕਾਊਂਟ ਦੇ ਵਿੱਚੋਂ ਵੀ ਦੋ ਤਿੰਨ ਸੌ ਕਰੋੜ ਦੀਆਂ ਟ੍ਰਾਂਜੈਕਸ਼ਨਾਂ ਦਾ ਮਸਲਾ ਸਾਹਮਣੇ ਆਇਆ। ਹੁੰਦਾ ਕਿਉਂ ਇਸ ਤਰ੍ਹਾਂ? ਕਿਉਂਕਿ ਜਿਹੜਾ ਐਗਰੀਕਲਚਰ ਅਕਾਊਂਟ ਹੈ, ਜਿਹੜਾ ਆੜ੍ਹਤੀਆ ਦੇ ਰਜਿਸਟਰ ਹੋਣ ਤੋਂ ਬਾਅਦ ਖੁੱਲ੍ਹਦਾ ਹੈ, ਉਹਦੇ ਤੇ ਇੱਕ ਕਰੋੜ ਤੋਂ ਉੱਪਰ ਕੈਸ਼ ਕਢਵਾਉਣ ਤੇ T D S ਹੈ ਜਿਹੜਾ ਉਹ ਨਹੀਂ ਕੱਟਿਆ ਜਾਂਦਾ। ਇਸ ਖਾਤੇ, ਇਸ ਆੜ੍ਹਤੀਏ ਦੇ ਰੂਪ 'ਚ ਇਹ ਛੋੜ ਹੈ। ਤਾਂ ਫਿਰ ਹੌਲੀ ਹੌਲੀ ਇਦਾਂ ਕੰਮ ਚੱਲਦਾ ਹੈ ਕਿ ਵਾਈਟ ਤੋਂ ਬਲੈਕ ਕੀਤਾ ਜਾਂਦਾ ਪੈਸਾ, ਤੇ ਇਸ ਪੈਸੇ ਨੂੰ ਜ਼ਿਆਦਾ ਜਦੋਂ ਦੇ ਸੂਤਰਾਂ ਮੁਤਾਬਕ ਗੋਬਿੰਦਗੜ੍ਹ, ਖੰਨਾ ਤੇ ਲੁਧਿਆਣਾ 'ਚ ਸਕ੍ਰੈਪ ਖਰੀਦਣ ਲਈ ਵਰਤਿਆ ਜਾਂਦਾ ਹੈਗਾ। ਕਈ ਲੋਕਾਂ ਨੂੰ ਇਸ ਝਾਂਸੇ 'ਚ ਉਲਝਾ ਕੇ ਉਹਨਾਂ ਦੇ ਖਾਤੇ ਖੁਲ੍ਹਾਏ ਜਾਂਦੇ ਤੇ ਉਹਨਾਂ ਦੇ ਕਈ ਕਈ ਖਾਤਿਆਂ ਦੇ ਵਿੱਚੋਂ ਟ੍ਰਾਂਜੈਕਸ਼ਨਾਂ ਟਰਾਂਸਫਰਸ ਕੀਤੀਆਂ ਜਾਂਦੀਆਂ ਹੈ, ਟਰਾਂਸਫਰ ਕੀਤੇ ਜਾਂਦੇ, ਲੇਅਰ ਬਣਾਈਆਂ ਜਾਂਦੀਆਂ ਤੇ ਕਿਤੇ ਅਖੀਰ ਇੱਕ ਇੱਕ ਖਾਤੇ 'ਚ ਜਾ ਕੇ ਦੋ ਤਿੰਨ ਸੌ ਕਰੋੜ ਤੱਕ ਕੈਸ਼ ਵੀ ਕਢਾਇਆ ਜਾਂਦਾ ਹੈਗਾ, ਤਾਂ ਕਿ ਜਦੋਂ ਕੋਈ ਚੱਕਰ ਪਵੇ, ਇਨਵੈਸਟੀਗੇਸ਼ਨ ਹੋਵੇ, ਤਾਂ ਟ੍ਰੇਲ ਹੈ ਜਿਹੜੀ ਉਹ ਨਾ ਬਣ ਸਕੇ, ਇਸ ਗੱਲ ਦਾ ਖਿਆਲ ਰੱਖਿਆ ਜਾਂਦਾ। ਸੂਤਰਾਂ ਮੁਤਾਬਕ ਪਿਛਲੇ ਸਾਲ ਤੋਂ ਇਨਕਮ ਟੈਕਸ ਵਿਭਾਗ ਨੇ ਇਸ ਤਰ੍ਹਾਂ ਦੇ ਬਹੁਤ ਸਾਰੇ ਖਾਤੇ ਹੈ ਜਿਹੜੇ ਉਹ ਚੈੱਕ ਕੀਤੇ ਤੇ ਉਹਨਾਂ ਦੇ ਘਰਾਂ 'ਚ ਜਾ ਕੇ ਪੁੱਛਗਿੱਛ ਕੀਤੀ, ਤਾਂ ਉਹਨਾਂ ਦੇ ਕਿਸੇ ਕਿਸੇ ਦੇ ਘਰ 'ਚ ਤਾਂ ਗੇਟ ਵੀ ਨਹੀਂ ਸੀਗੇ। ਕੋਈ ਸਬਜ਼ੀ ਵੇਚ ਰਿਹਾ ਹੈ, ਕੋਈ ਛੋਟਾ ਕਿਸਾਨ ਹੈ। ਇਨਕਮ ਟੈਕਸ ਵਿਭਾਗ ਵੀ ਇਸ ਗੱਲ ਤੇ ਹੈਰਾਨ ਸੀ। ਫਿਰ ਹੌਲੀ ਹੌਲੀ ਜੋੜ ਮੇਲ ਤੋਂ ਪਤਾ ਲੱਗਿਆ, ਜਦੋਂ ਤਾਰਾਂ ਜੁੜੀਆਂ, ਕਿ ਇਹਨਾਂ ਲੋਕਾਂ ਨੂੰ ਉਹਨਾਂ ਦੇ ਖਾਤੇ ਖੁਲ੍ਹਾਉਣ ਦੇ ਵਜੋਂ ਕੋਈ ਪੰਜ ਦਸ ਹਜ਼ਾਰ ਰੁਪਈਆ ਵੀ ਦਿੱਤਾ ਜਾਂਦਾ ਹੈ, ਕਿਸੇ ਨੂੰ ਨੌਕਰੀ ਦਾ ਝਾਂਸਾ ਦੇ ਕੇ ਖਾਤਾ ਖੁਲ੍ਹਵਾਇਆ ਜਾਂਦਾ ਹੈ, ਕਿਸੇ ਨੂੰ ਥੋੜ੍ਹੇ ਬਹੁਤ ਪੈਸੇ ਦੇ ਕੇ ਰੈਗੂਲਰ ਪੈਸੇ ਦਿੱਤੇ ਜਾਂਦੇ ਨੇ, ਤੇ ਉਹਨੂੰ ਇਹ ਨਹੀਂ ਇਲਮ ਹੁੰਦਾ ਕਿ ਉਹਦੇ ਖਾਤੇ 'ਚੋਂ ਕਰੋੜਾਂ ਦੀਆਂ ਟ੍ਰਾਂਜੈਕਸ਼ਨਾਂ ਜਿਹੜੀਆਂ ਉਹ ਹੋ ਰਹੀਆਂ। ਤੇ ਉਹ ਖੁਦ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਇਸ ਕੈਸ਼ ਨੂੰ ਵਰਤਦੇ ਆ। ਦੋ ਤਿੰਨ ਸੌ ਚਾਰ ਸੌ ਕਰੋੜ ਤੱਕ ਇੱਕ ਖਾਤੇ 'ਚੋਂ ਕਢਾਇਆ ਜਾ ਰਿਹਾ, ਤੇ ਟੀ ਡੀ ਐਸ ਜਿਹੜਾ ਬਚਾਉਣ ਲਈ ਤੇ ਚਿੱਟੇ ਧਨ ਨੂੰ ਕਾਲੇ ਰੂਪ 'ਚ ਵਰਤਣ ਲਈ ਇਹ ਸਾਰਾ ਕੁਝ ਕੀਤਾ ਜਾਂਦਾ ਹੈ। ਪਿਛਲੇ ਦਿਨਾਂ 'ਚ ਸਾਈਬਰ ਕ੍ਰਾਈਮ ਕੋਲ ਵੀ ਤੇ ਆਮਦਨ ਕਰ ਵਿਭਾਗ ਹੈ ਜਿਹੜਾ, ਉਹਦੇ ਵੀ ਇਹ ਧਿਆਨ 'ਚ ਮਸਲੇ ਆਏ ਤੇ ਕਾਫੀ ਲੋਕਾਂ ਦੇ ਉੱਤੇ ਉਹਨਾਂ ਨੇ ਆਪੋ ਆਪਣੇ ਰੂਪ 'ਚ ਐਕਸ਼ਨ ਵੀ ਲਿਆ ਹੈਗਾ। ਪਰ ਇੱਥੇ ਦੋ ਚੀਜ਼ਾਂ ਦਾ ਬੜਾ ਖਿਆਲ ਰੱਖਣਾ ਬਣਦਾ ਹੈ। ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਨੂੰ ਤੁਸੀਂ ਆੜ੍ਹਤੀ ਦੇ ਰੂਪ 'ਚ ਰਜਿਸਟਰ ਕਰਦੇ ਹੋ, ਕਿ ਉਹਨਾਂ ਦੀ ਫਿਜ਼ੀਕਲੀ ਕੋਈ ਇਨਕੁਆਇਰੀ ਹੁੰਦੀ ਹੈ ਕਿ ਉਹ ਆੜ੍ਹਤੀ ਹੈ ਕਿ ਹੈ ਕਿ ਨਹੀਂ, ਤੇ ਹਰ ਫਾਈਨੈਂਸ਼ੀਅਲ ਈਅਰ ਉਹਨੂੰ ਚੈੱਕ ਕੀਤਾ ਜਾਵੇ ਕਿ ਉਹ ਆੜ੍ਹਤ ਦਾ ਹੀ ਕੰਮ ਕਰਦਾ ਕਿ ਜੁਗਾੜਬਾਜੀ ਦੇ ਰੂਪ 'ਚ ਹੀ ਉਹਨੂੰ ਵਰਤਿਆ ਜਾ ਰਿਹਾ ਹੈ। ਨੰਬਰ ਦੋ, ਅਸੀਂ ਪੈਨ ਤੇ ਆਧਾਰ ਤੇ ਸਾਈਨ ਕਿੱਥੇ ਕਰ ਰਹੇ ਹਾਂ, ਇਹਦਾ ਸਾਨੂੰ ਵੀ ਖਾਸ ਖਿਆਲ ਰੱਖਣ ਦੀ ਲੋੜ ਹੈ। ਮੁੜ ਕੇ ਨਹੀਂ ਅਸੀਂ ਕਿਸੇ ਝਮੇਲੇ 'ਚ ਫਸ ਜਾਵਾਂਗੇ ਤਾਂ ਉਹਦੇ ਰੂਪ ਦੇ ਵਿੱਚ ਸਾਨੂੰ ਕੀ ਕੁਝ ਭੁਗਤਣਾ ਪੈ ਸਕਦਾ ਹੈ, ਸਾਡੇ ਪਿੱਠ ਪਿੱਛੇ ਕੀ ਕੁਝ ਹੋ ਰਿਹਾ ਹੈ, ਇਹ ਇਹਦਾ ਫਿਰ ਖਮਿਆਜਾ ਸਾਨੂੰ ਭੁਗਤਣਾ ਪੈਂਦਾ ਹੈ। ਸੋ ਮੇਰੀ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿ ਕਦੇ ਵੀ ਜਦੋਂ ਤੁਸੀਂ ਪੈਨ ਆਧਾਰ ਕਿਸੇ ਨੂੰ ਦੇਣਾ ਹੈ, ਸਾਈਨ ਕਿਤੇ ਕਰਨੇ ਹੈ, ਫਿੰਗਰ ਪ੍ਰਿੰਟ ਕਿਤੇ ਲਾਉਣੇ ਹੈ, ਤਾਂ ਉਹਦਾ ਖਿਆਲ ਰੱਖਿਆ ਜਾਵੇ ਤਾਂ ਕਿ ਤੁਹਾਡੇ ਅਕਾਊਂਟ ਦਾ, ਤੁਹਾਡੇ ਆਧਾਰ ਪੈਨ ਦਾ ਕੋਈ ਮਿਸਯੂਜ਼ ਨਾ ਕਰ ਸਕੇ ਤੇ ਤੁਹਾਡੇ ਖਾਤਿਆਂ ਦੇ ਵਿੱਚੋਂ ਕਰੋੜਾਂ ਦੀਆਂ ਟ੍ਰਾਂਜੈਕਸ਼ਨਾਂ ਕਰਕੇ ਤੁਹਾਨੂੰ ਕਿਸੇ ਪੱਕੇ ਹੀ ਕਲੇਸ਼ 'ਚ ਨਾ ਉਲਝਾ ਲਿਆ ਜਾਵੇ। ਸੋ ਇਸ ਗੱਲ ਦਾ ਰੱਖੋ ਖਿਆਲ, ਰਹੋ ਤੰਦਰੁਸਤ। ਸਤਿ ਸ਼੍ਰੀ ਅਕਾਲ।